ਕਿਸਾਨ ਵਰਗ ਵੀ ਉਹ ਹੈ ਕਿ ਦੇਸ਼ ਪੱਧਰ ਦੇ ਉੱਤੇ ਇੱਕ ਮੂਵਮੈਂਟ ਵੀ ਬਣਦੀ ਰਹੀ ਹੈ, ਬੇਸ਼ੱਕ ਹੁਣ ਪੰਜਾਬ ਤੇ ਹਰਿਆਣੇ 'ਚ ਜ਼ਿਆਦਾ ਹਲਚਲ ਹੈ। ਅੱਜ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਤਸਵੀਰਾਂ ਵੀ ਲਾਈਆਂ ਗਈਆਂ, ਪੰਜ ਕੁਰਸੀਆਂ ਰੱਖੀਆਂ ਗਈਆਂ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਕੌਮੀ ਪ੍ਰਧਾਨ ਵੀ ਭਾਜਪਾ ਦੇ ਸੁਨੀਲ ਜਾਖੜ ਦੀ ਵੀ ਤਸਵੀਰ ਵੀ ਨਜ਼ਰ ਆਈ। ਕਿਸਾਨ ਕਹਿੰਦੇ ਕਿ ਸਾਨੂੰ ਬਾਹਰ ਸੜਕਾਂ ਤੇ ਜਦੋਂ ਵਿਰੋਧ ਕਰਦੇ ਆ ਤੇ ਹੋਰ ਤਰ੍ਹਾਂ ਪੇਸ਼ ਕਰਦੇ ਆ, ਹੁਣ ਇੱਥੇ ਟੇਬਲ ਟਾਕ ਕਰਨ ਆਏ ਆ ਕਿ ਆਓ ਅਸੀਂ ਦਿੰਨੇ ਆ ਤਾਂ ਸਵਾਲ ਪੁੱਛਦੇ ਆ ਕਿ ਕਿਹੜੇ ਕਿਹੜੇ ਜਵਾਬ ਆ ਤੁਹਾਡੇ ਕੋਲ। ਹੁਣ ਉੱਥੇ ਕਹਿੰਦੇ ਕਿ ਬੀਜੇਪੀ ਦਾ ਲੀਡਰ ਕਿਉਂ ਨਹੀਂ ਆਇਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਤੇ ਗ੍ਰਹਿ ਮੰਤਰੀ ਨੇ ਕੀ ਆਉਣਾ, ਕਿਉਂਕਿ ਉਹਨਾਂ ਦੇ ਤੇ ਆਪਣੇ ਪ੍ਰੋਟੋਕਾਲ ਆ ਨਾ। ਪਰ ਪੰਜਾਬ ਬੀਜੇਪੀ ਦੇ ਲੀਡਰ ਤੇ ਆ ਹੀ ਸਕਦੇ ਨਾ। ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਕਹਿੰਦੇ ਕਿ ਮੋਦੀ ਸਾਹਿਬ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਕੀਤਾ, ਜ਼ਿਆਦਾ ਤੇ ਰੌਲਾ ਕੌਣ ਕੌਣ ਪਾਉਂਦੇ ਨੇ? ਬੀਜੇਪੀ ਦੇ ਸਾਰੇ ਲੀਡਰ ਪਾਉਂਦੇ ਨੇ, ਚਾਹੇ ਕੋਈ ਪ੍ਰਧਾਨ ਹੈ ਚਾਹੇ ਨਹੀਂ ਹੈ। ਪਰ ਜਿਵੇਂ ਉਹਨਾਂ ਨੇ ਸੁਨੀਲ ਜਾਖੜ ਸਾਹਿਬ ਨੇ ਮੀਡੀਆ ਦੇ ਥਰੂ ਗੱਲਬਾਤ ਕੀਤੀ, ਉਵੇਂ sarwan pandher ਉਹਨਾਂ ਨੇ ਬੁਲਾ ਲਿਆ ਕਿ ਆ ਜਾਓ। ਘੱਟੋ ਘੱਟ ਡਿਸਕਸ਼ਨ ਤੇ ਹੋਣੀ ਚਾਹੀਦੀ ਨਾ। ਫਿਰ ਦੱਸਣ, ਇੱਕ ਪਾਸੇ ਜਾਖੜ ਸਾਹਿਬ ਬੈਠੇ ਹੋਣ ਵੀ ਨੰਬਰ ਇੱਕ ਆ ਸਾਡੀ ਸਰਕਾਰ ਨੇ ਕੀਤਾ, ਉਧਰ ਪੰਧੇਰ ਸਾਹਿਬ ਕਹਿਣ ਕਿ ਆਹ ਕਿਉਂ ਨਹੀਂ ਕੀਤਾ, ਜੇ ਇਹ ਕੀਤਾ ਹੈਗਾ ਤੇ ਇਹਦੇ 'ਚ ਕੀ ਕਮੀ ਹੈਗੀ ਨਾ। ਡਿਸਕਸ਼ਨ ਹੈ। ਫਿਰ ਕਿਸਾਨਾਂ ਨੂੰ ਵੀ ਤੇ ਧੁੱਪੇ ਬੈਠਣ ਦੀ ਲੋੜ, ਸੜਕਾਂ ਤੇ ਕਾਲੇ ਝੰਡੇ ਦਿਖਾਉਣ ਦੀ ਲੋੜ ਨਹੀਂ ਆ। ਪਰ ਬੀਜੇਪੀ ਫੇਸ ਨਹੀਂ ਕਰ ਸਕਦੀ ਨਾ ਕਿਸਾਨਾਂ ਨੂੰ, ਉਹਨਾਂ ਨੇ ਕੀਤਾ ਨਹੀਂ। ਸਭ ਤੋਂ ਵੱਡੀ ਗੱਲ ਬੀਜੇਪੀ ਨੇ ਕਿ ਦੇਸ਼ ਦੇ ਭਰਾ ਬੀਜੇਪੀ ਵਾਲਿਆਂ ਨੂੰ ਪੁੱਛਣ, ਤੁਸੀਂ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਸਹੁੰ ਖਾਂਦੇ ਹੋ? ਕਹਿੰਦੇ ਖਾਂਦੇ ਆ। ਕੀ ਪ੍ਰਾਈਮ ਮਿਨਿਸਟਰ ਚੰਗੇ ਕੰਮ ਕੀਤੇ? ਕੀਤੇ ਆ। ਕਿਸਾਨਾਂ ਵਾਸਤੇ ਚੰਗੇ ਕੰਮ ਉਹ ਕਹਿੰਦੇ ਕੀਤੇ। ਫਿਰ ਕੀ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਸੀ ਜਦੋਂ ਬਿੱਲ ਵਾਪਸ ਲਏ ਸੀ ਕਿ ਅਸੀਂ ਐਮਐਸਪੀ ਨੂੰ ਲੀਗਲਾਈਜ਼ ਕਰਾਂਗੇ? ਫਿਰ ਬੀਜੇਪੀ ਦੇ ਬੋਲਤੀ ਬੰਦ ਹੋ ਜਾਊਗੀ। ਉਹਨਾਂ ਕਿਹਾ ਸੀ ਕਿ ਅਸੀਂ ਕਿਸਾਨਾਂ ਦੇ ਕਰਜ਼ੇ ਉਹ ਕਰਜ਼ੇ ਮਾਫ ਕਰਦੇ, ਚੁੱਪ ਕਰ ਜਾਣਗੇ। ਜਿਹੜੇ ਕੇਸ ਰਜਿਸਟਰਡ ਹੋਏ ਨੇ ਉਹ ਫਿਰ ਅਜੇ ਸਟੈਂਡ ਕਰਦੇ ਹੈਗੇ ਨੇ। ਇਸੇ ਕਰਕੇ ਬੀਜੇਪੀ ਮੱਥੇ ਨਹੀਂ ਲੱਗ ਸਕਦੀ। ਪਰ ਸਵਾਲ ਹੈ ਕਿ ਕਿਸਾਨਾਂ ਨੇ ਇੱਕ ਸਹੀ ਤਰੀਕਾ, ਇੱਕ ਡੈਮੋਕ੍ਰੈਟਿਕ ਤਰੀਕਾ ਲੱਭਿਆ ਹੈਗਾ। ਜਿਵੇਂ ਜਾਖੜ ਸਾਹਿਬ ਨੇ ਮੀਡੀਆ ਦੇ ਜ਼ਰੀਏ ਗੱਲ ਕਰਤੀ, ਉਹਨਾਂ ਨੇ ਵੀ ਮੀਡੀਆ ਨੂੰ ਕਿਸਾਨਾਂ ਨੇ ਵੀ ਇਸਤੇਮਾਲ ਕੀਤਾ, ਚੰਗੀ ਗੱਲ ਹੈ, ਹੈਲਦੀ ਡਿਸਕਸ਼ਨ ਹੋਣੀ ਚਾਹੀਦੀ ਹੈਗੀ ਆ। ਪਰ ਜਾਖੜ ਸਾਹਿਬ ਨਹੀਂ ਖੁਦ ਆਉਂਦੇ, ਕਿਸੇ ਹੋਰ ਲੱਲਾ ਭੱਬਾ ਨੂੰ ਭੇਜ ਦਿੰਦੇ, ਤੁਹਾਡੇ ਕੋਲ ਬਥੇਰੀ ਫੌਜ, ਉਹਨੂੰ ਭੇਜ ਦਿੰਦੇ। ਘੱਟੋ ਘੱਟ ਕਿਸਾਨਾਂ ਦੇ ਦੁੱਖ ਤੇ ਸੁਣਦੇ ਨਾ ਜੀ। ਉਹ ਦੁੱਖ ਸੁਣਨ ਤੋਂ ਭੱਜ ਗਏ ਨੇ। ਫਿਰ ਕਿਸਾਨਾਂ ਵੀ ਤੇ ਤੇਰਾਂ ਮਹੀਨੇ ਪਹਿਲਾਂ ਕੱਢੇ, ਹੁਣ ਉਹਨਾਂ ਦੇ ਸ਼ੰਭੂ ਤੇ ਖਨੌਰੀ ਲਾ ਕੇ ਬੈਠੇ, ਉਹਨਾਂ ਦਾ ਵੀ ਤੇ ਗੁੱਸਾ ਆਇਆ ਨਾ।
ਇੱਕ ਇੱਕ ਜੂਨ ਨੂੰ ਚਲੋ ਚੋਣ ਹੈ ਪੰਜਾਬ ਦੇ ਅੰਦਰ, ਇੱਧਰ ਨਾਲ ਹਿਮਾਚਲ ਵਾਲੀ ਹੋਣੀ ਹੈ। ਬਾਈ ਮਈ ਦਾ ਦਿਨ ਚੁਣਿਆ ਕਿਸਾਨਾਂ ਨੇ, ਕਹਿੰਦੇ ਨਾਲੇ ਸਾਨੂੰ ਸੌ ਦਿਨ ਪੂਰੇ ਹੋ ਜਾਣੇ ਆ ਤੇ ਲੱਖਾਂ ਦਾ ਇਕੱਠ ਕਰਾਂਗੇ ਖਨੌਰੀ ਬਾਰਡਰ ਵਾਲੇ ਪਾਸੇ ਵੀ, ਸ਼ੰਭੂ ਬਾਰਡਰ ਤੇ ਵੀ। ਉਸ ਇਕੱਠ ਦਾ ਕੀ ਇਸ ਚੋਣ ਦੇ ਉੱਤੇ ਅਸਰ ਪਏਗਾ ਜਾਂ ਫਿਰ ਉਹ ਇੱਕ ਗਤੀਵਿਧੀ ਦਾ ਹਿੱਸਾ ਰਹੇਗਾ?
ਨਹੀਂ, ਦੇਖੋ, ਬੀਜੇਪੀ ਤੇ ਤੇ ਅਸਰ ਪਏਗਾ, ਪੰਜਾਬ, ਹਰਿਆਣਾ ਤੇ ਵੈਸਟਰਨ ਯੂਪੀ 'ਚ ਤੇ ਅਸਰ ਪਏਗਾ ਬੀਜੇਪੀ ਨੂੰ। ਪਰ ਅਗਰ ਵੈਸਟਰਨ ਯੂਪੀ ਦੇ ਵਿੱਚ ਪੈ ਗਿਆ ਅਸਰ ਤਾਂ ਫਿਰ ਬੀਜੇਪੀ ਵਾਸਤੇ ਔਖਾ ਹੋ ਜਾਊਗਾ। ਇਸੇ ਕਰਕੇ ਉਹਨਾਂ ਨੇ ਬੜੇ ਪੜਾਅਵਾਰ ਇਲੈਕਸ਼ਨ ਕਰਵਾਈ ਹੈ ਨਾ ਅੱਗੇ। ਹਾਲਾਂਕਿ ਇੰਡੀਆ ਦੇ ਵਿੱਚ ਤੇ ਇੱਕ ਫੇਜ਼ ਦੇ ਵਿੱਚ ਹੀ ਇਲੈਕਸ਼ਨ ਹੋਣੀ ਚਾਹੀਦੀ ਸੀ, ਲੇਕਿਨ ਇਲੈਕਸ਼ਨ ਕਮਿਸ਼ਨ ਦਾ ਸ਼ਡਿਊਲ ਹੀ ਕਹਿੰਦੇ ਕਿਤੇ ਹੋਰ ਬਣ ਕੇ ਆਇਆ ਹੈਗਾ। ਅਗਰ ਇੱਕ ਟਾਈਮ ਇਲੈਕਸ਼ਨ ਹੋਈ ਤੇ ਪ੍ਰਾਈਮ ਮਿਨਿਸਟਰ ਨੂੰ ਪ੍ਰਚਾਰ, ਕਿਸੇ ਪਾਰਟੀ ਨੂੰ ਪ੍ਰਚਾਰ ਕਰਨ ਦਾ ਮੌਕਾ ਨਹੀਂ। ਜਿਸ ਸਰਕਾਰ ਨੇ ਦਸਾਂ ਸਾਲਾਂ ਦੇ ਵਿੱਚ ਕੰਮ ਕੀਤੇ, ਉਹਨਾਂ ਦੇ ਕੰਮ ਬੋਲਣੇ ਚਾਹੀਦੇ ਸੀ। ਪਰ ਉਹਨਾਂ ਨੇ ਫਿਰ ਵੋਟਾਂ ਮੰਗਣ ਵਾਸਤੇ ਕਿਵੇਂ ਫਿਰਕੂ ਤਾਕਤਾਂ, ਏਜੰਡਾ ਉਹਨਾਂ ਦਾ, ਕਿਉਂਕਿ ਬੀਜੇਪੀ ਦੀ ਸੋਚ ਹੀ ਹੈ ਨਾ ਜੀ। ਉਹਨਾਂ ਦੀ ਸੋਚ ਕਿੱਥੋਂ ਆ ਰਹੀ ਆ? ਉਹ ਨਾਗਪੁਰ ਤੋਂ ਆ ਰਹੀ ਆ ਜਾਂ ਦਿੱਲੀ ਜਿਹੜਾ ਝੰਡੇ ਵਾਲਾ ਚੌਂਕ ਉੱਥੋਂ ਆ ਰਹੀ ਆ, ਸੋਚ ਹੀ ਉਹਨਾਂ ਦੇ ਉੱਥੋਂ ਆ ਰਹੀ ਨਾ। ਤੇ ਇਸ ਕਰਕੇ ਇਹ ਜਿਹੜਾ ਸਵਾਲ ਹੁਣ ਕਿਸਾਨਾਂ ਦਾ ਲਾਜ਼ਮੀ ਤੌਰ ਤੇ ਜਿਹੜੇ ਬਾਈ ਮਈ ਨੂੰ ਉਹਨਾਂ ਨੇ ਇਕੱਠ ਕਰਨਾ ਹੈਗਾ, ਅਸਰ ਤੇ ਪਏਗਾ। ਮੈਨੂੰ ਇਹ ਲੱਗਦਾ ਕਿ ਜਿਸ ਵੀ ਪਾਰਟੀ ਦਾ ਕੋਈ ਵੀ ਜਿਹੜੀ ਜਮਾਤ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਮੁਲਾਜ਼ਮ ਜਥੇਬੰਦੀਆਂ ਹੈਗੀਆਂ ਨਾ, ਤਰੀਕਾ ਡੈਮੋ ਡੈਮੋਕ੍ਰੈਟਿਕ ਹੀ ਹੋਣਾ ਚਾਹੀਦਾ ਹੈਗਾ। ਲੋਕਤੰਤਰ ਦੇ ਵਿੱਚ ਲੋਕਤੰਤਰ ਤਰੀਕੇ ਦੇ ਨਾਲ ਹਰਾਉਣਾ ਹੀ ਸਭ ਤੋਂ ਵਧੀਆ ਹੈਗਾ। ਜਿਹੜਾ ਆਪਾਂ ਵਿਰੋਧ ਕਰਦੇ ਹਾਂ, ਵਿਰੋਧ ਕਰਨਾ ਰਾਈਟ ਆ, ਪਰ ਵਿਰੋਧ ਦਾ ਵੀ ਇੱਕ ਬੜਾ ਤਰੀਕਾ, ਜਿਵੇਂ ਸਬਰ ਦੇ ਨਾਲ ਤੁਸੀਂ ਤੇਰਾਂ ਮਹੀਨੇ ਅੰਦੋਲਨ ਜਿੱਤਿਆ ਹੈਗਾ, ਇੱਥੇ ਵੀ ਇਹ ਗੱਲ ਤੇਰਾਂ ਦਿਨਾਂ ਦੀ ਆ। ਤੇਰਾਂ ਦਿਨਾਂ ਦੇ ਮਾਹੌਲ ਭਖ ਜਾਣਾ, ਇੱਕ ਜੂਨ ਤੇ ਝੱਟ ਹੀ ਆ ਜਾਣੀ ਹੈਗੀ ਆ। ਤੇ ਜਿਹੜੇ ਬਦਲੇ ਲੈਣੇ ਕਿਸੇ ਵੀ ਪਾਰਟੀ ਕੋ ਗਿਣ ਗਿਣ ਕੇ ਲਓ, ਕਢਾਓ ਮਸ਼ੀਨਾਂ ਦੀਆਂ ਚੀਕਾਂ ਕਢਾਓ, ਜਿਹੜਾ ਉੱਥੇ ਬਟਨ ਨੱਪਣਾ ਨੱਪੀ ਜਾਓ, ਜਿਹੜਾ ਨਹੀਂ ਦੱਬਣਾ ਨਾ ਦੱਬੋ। ਪਰ ਆਹ ਜਿਹੜਾ ਹੁਣ ਤਰੀਕਾ ਆ ਜਾਣਾ, ਕਿਉਂਕਿ ਹੁਣ ਵੀਡੀਓ ਵੀ ਵਾਇਰਲ ਹੋ ਜਾਂਦੀਆਂ, ਕੋਈ ਕਹਿੰਦਾ ਕਿ ਮੇਰੀ ਅੱਧੀ ਕੱਟ ਕੇ ਲਾਈ, ਕੋਈ ਕਹਿੰਦਾ ਮੇਰੀ ਪੂਰੀ ਲਾਤੀ, ਕਹਿੰਦਾ ਹੁਣ ਇਹਦੇ 'ਚ ਸ਼ਰਾਰਤਾਂ ਵੀ ਹੋਣਗੀਆਂ। ਪਰ ਲਾਜ਼ਮੀ ਤੌਰ ਤੇ ਜਿਹੜੇ ਕਿਸਾਨ ਲੱਗੇ ਆ, ਸੰਯੁਕਤ ਕਿਸਾਨ ਮੋਰਚਾ, ਚਾਹੇ ਪੋਲੀਟੀਕਲ ਆ ਚਾਹੇ ਨਾਨ ਪੋਲੀਟੀਕਲ ਆ, ਬੀਜੇਪੀ ਦਾ ਤਾਂ ਔਖਾ ਹੋਇਆ। ਬੀਜੇਪੀ ਨੂੰ ਲੱਗਦਾ ਕਿ ਪੰਜਾਬ ਦਾ ਕਿਸਾਨ ਜਾਂ ਹਰਿਆਣਾ ਦਾ ਕਿਸਾਨ ਜਿੰਨਾ ਸਾਡੇ ਖਿਲਾਫ ਬੋਲੂਗਾ, ਦੂਜਾ ਭਾਈਚਾਰਾ ਉਹ ਮਜ਼ਬੂਤ ਹੋਊਗਾ, ਉਹ ਸਾਨੂੰ ਪਊਗਾ। ਬੀਜੇਪੀ ਇਹ ਸੋਚ ਕੇ ਬੈਠੀ ਹੈਗੀ ਆ। ਉਹ ਤੇ ਖੁਸ਼ ਨੇ ਕਿ ਸਾਨੂੰ ਪੰਜਾਬ ਦੇ ਵਿੱਚੋਂ ਤੇਰਾਂ ਚੋਂ ਇੱਕ ਬਣਾਵੇ ਕੋਈ ਗੱਲ ਨਹੀਂ, ਹਰਿਆਣੇ ਚੋਂ ਭਾਵੇਂ ਦੋ ਆ ਜਾਣ ਬਹੁਤ ਗੱਲ ਆ। ਉਹਨਾਂ ਦਾ ਟਾਰਗੇਟ ਕੀ ਹੈਗਾ? ਰਾਜਸਥਾਨ, ਮੱਧ ਪ੍ਰਦੇਸ਼, ਗੁਜਰਾਤ, ਯੂਪੀ, ਬਿਹਾਰ, ਛੱਤੀਸਗੜ੍ਹ, ਕਰਨਾਟਕਾ ਵਾ। ਉਹਨਾਂ ਦਾ ਤਾਂ ਟਾਰਗੇਟ ਇਹੀ ਹੈ ਨਾ। ਉਹ ਕਹਿੰਦੇ ਸਾਊਥ 'ਚ ਕੋਈ ਗੱਲ, ਉਹ ਤਾਂ ਕਹਿੰਦੇ ਸਾਨੂੰ ਇੱਥੋਂ ਹੀ ਤਿੰਨ ਸੌ ਆਏ ਨਾ ਬਹੁਤ ਆ, ਕਿਉਂਕਿ ਇੱਥੇ ਪੰਜਾਬ ਦੀਆਂ, ਹਰਿਆਣੇ ਦੀਆਂ, ਹਿਮਾਚਲ ਦੀਆਂ, ਜੰਮੂ ਕਸ਼ਮੀਰ ਦੀਆਂ ਮਿਲਾ ਕੇ ਵੀ ਤੀਹ ਨਹੀਂ ਹੁੰਦੀਆਂ, ਤੇ ਯੂਪੀ ਇਕੱਲੇ ਦੀਆਂ ਅੱਸੀ ਹੈਗੀਆਂ ਨਾ। ਹੁਣ ਸਵਾਲ ਉੱਥੇ ਹੀ ਹੈ ਨਾ, ਹੁਣ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਨੇ, ਕਿਉਂਕਿ ਉੱਥੇ ਯੂਪੀ ਵਾਲਾ ਵੀ ਜਿਹੜਾ ਮੁੱਖਿਆ ਮੁੱਖ ਮੰਤਰੀ ਹੈਗਾ, ਉਹਦੀ ਵੀ ਲੋਕ ਪਤਾ ਪ੍ਰਾਈਮ ਮਿਨਿਸਟਰ ਕਿੰਨੀ ਕੀ ਬਣਦੀ ਹੈਗੀ ਆ। ਉਹ ਤਾਂ ਸਾਰੇ ਪਾਸੇ ਬੀਜੇਪੀ ਕੋਈ ਇੱਕੋ ਚਿਹਰਾ ਪ੍ਰਾਈਮ ਮਿਨਿਸਟਰ ਹੈ। ਉਹ ਜੇ ਸਟੇਟ ਦੇ ਵਿੱਚ ਮੁੱਖ ਮੰਤਰੀ ਦੀ ਵੀ ਚੋਣ ਹੋਈ, ਉੱਥੇ ਵੀ ਪ੍ਰਾਈਮ ਮਿਨਿਸਟਰ ਦਾ ਨਾਮ ਹੀ ਚੱਲਦਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਬੀਜੇਪੀ ਹਿੱਲੀ ਹੋਈ ਹੈ, ਚਾਹੇ ਕਿਸਾਨ ਹੈ, ਚਾਹੇ ਦੇਸ਼ ਦਾ ਮਜ਼ਦੂਰ ਜਮਾਤ ਹੈ, ਚਾਹੇ ਐਸੀ ਭਾਈਚਾਰਾ ਦੇ ਦਾ, ਚਾਹੇ ਨੌਜਵਾਨ ਆ। ਉਹ ਨੌਜਵਾਨ ਦਾ ਵੀ ਤੇ ਦਿਲ ਦੁਖਦਾ ਹੋਊਗਾ ਕਿ ਇੱਕ ਪਾਸੇ ਮੈਂ ਫੌਜੀ ਬਣ ਕੇ ਤਨਖਾਹ ਸੱਤਰ ਹਜ਼ਾਰ ਲੈਣੀ ਤੇ ਮੈਂ ਸੋਲਾਂ ਸਾਲ, ਬਾਈ ਸਾਲ, ਬੱਤੀ ਸਾਲ ਨੌਕਰੀ ਕਰਨੀ, ਹੁਣ ਮੈਂ ਚਾਰ ਸਾਲ ਬਾਅਦ ਵਿਹਲਾ ਹੋ ਕੇ ਆਇਆ ਨਾ, ਤੇ ਚਾਰ ਸਾਲ ਬਾਅਦ ਕਿ ਵਿਚਾਰੇ ਨੂੰ ਕਿੱਥੋਂ ਨੌਕਰੀ ਮਿਲ ਜੂਗੀ? ਇਸ ਕਰਕੇ ਹਾਲਾਤ ਬੀਜੇਪੀ ਦੇ ਮਾੜੇ ਨੇ। ਉਹਨਾਂ ਨੂੰ ਉਹਨਾਂ ਲੱਗਦਾ ਉਹਨਾਂ ਦੇ ਪੈਰਾਂ ਤੋਂ ਜ਼ਮੀਨ ਖਿਸਕਣੀ ਸ਼ੁਰੂ ਹੋ ਚੁੱਕੀ ਹੈ। ਇਸੇ ਕਰਕੇ ਹੁਣ ਬੀਜੇਪੀ ਦਾ ਹਰ ਵਰਗ ਜਿਹੜਾ ਵਿਰੋਧ ਕਰ ਰਿਹਾ। ਉਹ ਸਵਾਲ ਇਹ ਆ ਕਿ ਬੀਜੇਪੀ ਦਾ ਦੇਸ਼ ਦੀ ਜਨਤਾ ਨੇ ਤਾਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈਗਾ, ਉਹ ਜਿਹੜੇ ਉਹਨੂੰ ਕੈਸ਼ ਜਿਹੜਾ ਕਰਨਾ ਹੈਗਾ ਨਾ, ਉਹ ਇੰਡੀਆ ਗੱਠਜੋੜ ਨਹੀਂ ਕਰ ਪਾ ਰਿਹਾ। ਉਹ ਵੱਡਾ ਸਵਾਲ ਹੈ, ਕਿਉਂਕਿ ਉਹਨਾਂ ਕੋਲ ਕੈਪੇਬਿਲਿਟੀ ਨਹੀਂ ਹੈਗੀ, ਉਹਨਾਂ ਕੋਲ ਲੀਡਰ ਅਜਿਹਾ ਕੋਈ ਹੈ ਨਹੀਂ ਆ ਜਿਹੜਾ ਦੇਸ਼ ਦੇ ਲੋਕਾਂ ਦਾ ਮੈਸੇਂਜਰ ਬਣ ਜੇ।
ਉਹ ਨਹੀਂ ਹੈ, ਉਹ ਕਮੀ ਹੈਗੀ। ਇਸੇ ਕਰਕੇ ਜਦੋਂ ਲੋਕ ਸੋਚਦੇ ਨੇ ਕਿ ਇੱਕ ਪਾਸੇ ਤੇ ਆਹ ਵਾ ਜਿਹੜਾ ਧਰਮ ਦੇ ਆਧਾਰ ਤੇ ਵੋਟਾਂ ਲੈ ਜਾਂਦੇ ਨੇ, ਦੇਸ਼ ਨੂੰ ਗੁੰਮਰਾਹ ਕਰਕੇ ਵੋਟਾਂ ਲੈ, ਦੂਜੇ ਪਾਸੇ ਕਿਹਨੂੰ ਦਈਏ, ਕਿਹਦੇ ਹੱਥਾਂ 'ਚ ਸੇਫ ਆ, ਉਹ ਚਿਹਰਾ ਨਹੀਂ ਆ, ਉਹ ਪ੍ਰੋਬਲਮ ਹੈਗੀ ਆ। ਇਸੇ ਕਰਕੇ ਚੌਦਾਂ 'ਚ ਵੀ ਜਿੱਤ ਗਏ, ਉੱਨੀ 'ਚ ਵੀ ਜਿੱਤ ਗਏ, ਹੁਣ ਚੌਵੀ ਦੇ ਵਿੱਚ ਬੀਜੇਪੀ ਲਈ, ਹੁਣ ਬੀਜੇਪੀ ਨੂੰ ਹੈ ਕਿ ਸਾਡੀਆਂ ਢਾਈ ਸੌ ਜੇ ਆ ਜੇ ਫਿਰ ਜੋੜ ਤੋੜ ਕਰ ਲਾਂਗੇ। ਇੱਕ ਪਾਸੇ ਉਹ ਇੰਡੀਆ ਗੱਠਜੋੜ ਨੂੰ ਕਹਿੰਦੇ ਨੇ ਵੀ ਇੰਨੇ ਲੋਕਾਂ ਦਾ ਟੋਲਾ ਹੋ ਗਿਆ, ਇਹਨਾਂ ਕੋਲ ਤੇ ਬਾਈ ਜਾਣੇ ਨੇ, ਉਹਨਾਂ ਕੋਲ ਅਠੱਤੀ ਜਾਣੇ ਨੇ, ਅਠੱਤੀਆਂ ਚੋਂ ਚੌਵੀ ਕੀ ਪਾਰਟੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਕੋਲ ਇੱਕ ਵੀ ਐਮਪੀ ਨਹੀਂ ਹੈਗਾ। ਤੇ ਜਿਹੜੇ ਕਹਿੰਦੇ ਅਸੀਂ ਦਸਾਂ ਸਾਲਾਂ ਦੇ ਵਿੱਚ ਕੰਮ ਕੀਤਾ, ਦਸਾਂ ਸਾਲਾਂ ਦੇ ਵਿੱਚ ਬੀਜੇਪੀ ਨੇ ਕੀ ਕੰਮ ਕੀਤਾ? ਗਾਂਧੀ, ਨਹਿਰੂ, ਇੰਦਰਾ, ਡਾਕਟਰ ਮਨਮੋਹਨ ਸਿੰਘ, ਪਾਕਿਸਤਾਨ, ਮੁਸਲਮਾਨ, ਚਾਈਨਾ, ਹੋਰ ਤੇ ਕੰਮ ਹੋਏ ਨੇ। ਚਾਈਨਾ ਨੇ ਇੰਡੀਆ ਦੀਆਂ ਚੀਕਾਂ ਕਢਾ ਕੇ ਬੈਠੇ ਹੈਗੇ ਨੇ, ਕੋਈ ਬੋਲਦਾ ਨਹੀਂ ਹੈਗਾ ਨਾ। ਤੇ ਇਸ ਕਰਕੇ ਇਹ ਜਿਹੜਾ ਕਿਸਾਨਾਂ ਦਾ ਜਿਹੜਾ ਬਾਈ ਤਰੀਕ ਵਾਲਾ ਅੰਦੋਲਨ ਆ, ਲਾਜ਼ਮੀ ਤੌਰ ਤੇ ਪੰਜਾਬ ਦੀਆਂ ਵੋਟਾਂ ਤੇ, ਹਿਮਾਚਲ ਦੀਆਂ ਵੋਟਾਂ ਤੇ, ਹਰਿਆਣੇ ਦੀਆਂ ਵੋਟਾਂ ਤੇ, ਯੂਪੀ, ਵੈਸਟਰਨ ਯੂਪੀ ਦੀਆਂ ਵੋਟਾਂ ਤੇ ਅਸਰ ਤੇ ਪਾਏਗਾ।